ਬਹੁਤ ਹੀ ਸਤਿਕਾਰਯੋਗ ਸੰਘਰਸ਼ੀਲ ਸਾਥੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਮਹੀਨਿਆਂ ਤੋਂ ਆਪਾਂ ਸੰਘਰਸ਼ ਦੇ ਮੈਦਾਨ ਵਿੱਚ ਆ ਔਰ ਦੋ ਹਫ਼ਤਿਆਂ ਤੋਂ ਉੱਪਰ ਸਮਾਂ ਹੋ ਗਿਆ ਕਿ ਆਪਾਂ ਦਿੱਲੀ ਦੇ ਵਿੱਚ ਆ। ਪਹਿਲਾਂ ਮੈਂ ਕੁਝ ਵੀਰਾਂ ਦੇ ਵਿਚਾਰ ਸੁਣੇ, ਥੱਲੇ ਵੀ ਦੇਖਦੇ ਆ, ਇਸ ਗੱਲ ਤੇ ਬੜੀਆਂ ਸਲਾਹਾਂ ਆਉਂਦੀਆਂ ਕਿ ਮੋਦੀ ਨੂੰ ਕਿਵੇਂ ਬੋਲਣਾ ਚਾਹੀਦਾ। ਜਦੋਂ ਅਸੀਂ ਕਹਿੰਦੇ ਆ ਕਿ ਸਾਡੀ ਹੋਂਦ ਦੀ ਲੜਾਈ ਆ, ਪਿਛਲੇ ਸੌ ਸਾਲਾਂ ਦੀ ਸਭ ਤੋਂ ਵੱਡੀ ਲਹਿਰ ਆ ਜਿਹਦੇ 'ਚ ਅਸੀਂ ਵਿਚਰ ਰਹੇ ਆ, ਜਿਹਦੀ ਅਗਵਾਈ ਕਰ ਰਹੇ ਆ, ਜਿਹਦਾ ਹਿੱਸਾ। ਔਰ ਜਦੋਂ ਅਸੀਂ ਆਪਣੇ ਇਤਿਹਾਸ ਦੀ, ਆਪਣੇ ਵਿਰਸੇ ਦੀ ਗੱਲ ਕਰਦੇ ਆ, ਤਾਂ ਇਹ ਸਾਡੀ ਖਾਸੀਅਤ ਰਹੀ ਆ ਕਿ ਅਸੀਂ ਦੁਸ਼ਮਣ ਦੀਆਂ ਧੀਆਂ ਭੈਣਾਂ ਪ੍ਰਤੀ ਵੀ ਸਨਮਾਨ ਦੀ ਸ਼ਬਦਾਵਲੀ ਵਰਤਦੇ ਰਹੇ ਆ। ਜਿੰਨੇ ਵੀ ਜਾਬਰ ਲੁਟੇਰੇ ਆਏ, ਜਿਹੜੇ ਇਸ ਮੁਲਕ ਦੀਆਂ ਧੀਆਂ ਭੈਣਾਂ ਉਧਾਲ ਕੇ ਜਦੋਂ ਪੰਜਾਬ ਵਿੱਚ ਦੀ ਲੰਘਦੇ ਰਹੇ, ਤਾਂ ਉਹ ਸਾਡੀ ਹੀ ਵਿਰਾਸਤ ਆ ਜਿਹਦੇ ਤੇ ਅੱਜ ਮਾਣ ਕਰਦੇ ਆ ਦੁਨੀਆ 'ਚ। ਜਦੋਂ ਇੱਥੋਂ ਧੀਆਂ ਭੈਣਾਂ ਲੰਘਦੀਆਂ, ਕਹਿੰਦੀਆਂ ਕਿ ਪੰਜਾਬ ਦੇ ਲੋਕ ਬੈਠੇ, ਅਸੀਂ ਸੁਰੱਖਿਅਤ ਹਾਂ। ਤੇ ਫਿਰ ਜਿਹੜੇ ਦੁਸ਼ਮਣ ਦੇ ਨਾਲ ਅੱਜ ਸਾਡਾ ਆਡਾ ਲੱਗਾ ਹੋਇਆ, ਨਰਿੰਦਰ ਮੋਦੀ ਦੇ ਨਾਲ, ਦੱਸਣਾ ਕਿ ਤੇਰੇ ਜਵਾਈ ਆਏ ਆ, ਮਾਵਾਂ ਭੈਣਾਂ ਦੀਆਂ ਗਾਲਾਂ ਲਿਖਣੀਆਂ ਪੋਸਟਰਾਂ ਤੇ, ਇਹ ਕਿਹੜੀ ਵਿਰਾਸਤ ਨੂੰ ਅਗਵਾਈ, ਕਿਹੜੀ ਵਿਰਾਸਤ ਤੋਂ ਅਗਵਾਈ ਲੈ ਰਹੇ ਹੋ ਮੇਰੇ ਵੀਰੋ? ਤੁਸੀਂ ਆਪਣੀ ਵਿਰਾਸਤ ਨੂੰ ਕਲੰਕਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਵੀ ਜੰਗ ਆ ਤੇ ਕਿਸੇ ਬੀਜੇਪੀ ਦੇ ਲੀਡਰ ਦੀ ਮਾਂ ਨੇ, ਭੈਣ ਨੇ ਕਾਨੂੰਨ ਨਹੀਂ ਬਣਾਏ ਗਏ, ਇਸ ਕਰਕੇ ਉਹ ਵੀ ਸਾਡੀਆਂ ਉਨੀਆਂ ਹੀ ਸਤਿਕਾਰ ਦੀਆਂ ਪਾਤਰ ਨੇ। ਕਿਸੇ ਦੀ ਧੀ ਨੂੰ, ਭੈਣ ਨੂੰ, ਮਾਂ ਨੂੰ ਮਾੜਾ ਬੋਲਣ ਦੀ ਜ਼ਰੂਰਤ ਨਹੀਂ ਹੈ। ਜੋ ਸਾਡੀ ਵਿਰਾਸਤ ਆ, ਉਹਦੇ ਤੋਂ ਪ੍ਰੇਰਨਾ ਲਓ। ਇਸ ਤਰ੍ਹਾਂ ਦੇ ਪੋਸਟਰ, ਇਸ ਤਰ੍ਹਾਂ ਦਾ ਕੁਝ ਬਣਾਉਣ ਦੀ ਜ਼ਰੂਰਤ ਨਹੀਂ ਹੈ। ਇਸ ਕਰਕੇ ਸਾਡੀ ਜਿੰਨੀ ਵੀ ਇਤਿਹਾਸ ਦੀ ਗੱਲ ਕਰਦੇ ਆ, ਅਸੀਂ ਸਿੱਖ ਇਤਿਹਾਸ ਦੀ ਗੱਲ ਕਰਦੇ ਆ, ਆਪਣੇ ਸਮੁੱਚੇ ਜੱਦੋ-ਜਹਿਦ ਵਾਲੇ ਇਤਿਹਾਸ ਦੀ ਗੱਲ ਕਰਦੇ ਆ, ਕਿਤੇ ਵੀ ਦੁਸ਼ਮਣ ਦੇ ਪ੍ਰਤੀ ਮਾੜੀ ਸ਼ਬਦਾਵਲੀ ਵਰਤ ਕੇ ਨਹੀਂ ਜਿੱਤੇ। ਜਿਹੜੀ ਇੱਥੋਂ ਤੱਕ ਲਹਿਰ ਆਈ ਆ, ਇਹ ਕੋਈ ਮੋਦੀ ਨੂੰ ਗਾਲਾਂ ਕੱਢ ਕੇ ਨਹੀਂ ਬਣੀ ਗਈ। ਇਹ ਇਹਨਾਂ ਕਾਨੂੰਨਾਂ ਤੇ ਚੇਤਨ ਕਰਕੇ, ਲੋਕਾਂ ਨੂੰ ਜਾਗਰਤ ਕਰਕੇ ਜਿਹੜੀ ਆ ਇਹ ਲਹਿਰ ਬਣੀ ਆ। ਇਹਦੇ ਤੇ ਗੱਲ ਰੱਖਣ ਤੋਂ ਪਹਿਲਾਂ ਇੱਕ ਹੋਰ ਗੱਲ, ਇੱਥੋਂ ਬੋਲਿਆ ਗਿਆ ਕਿ ਨੌਜਵਾਨਾਂ ਨੂੰ ਨੱਚਣ ਦੀ ਖੁੱਲ੍ਹ ਹੋਣੀ ਚਾਹੀਦੀ ਆ।
ਅਸੀਂ ਕਹਿ ਰਹੇ ਹਾਂ ਕਿ ਜਿੰਨੇ ਦਿਨ ਹੋ ਗਏ ਦਿੱਲੀ ਮੋਰਚੇ ਲੱਗੇ ਨੂੰ, ਹਰ ਰੋਜ਼ ਇੱਕ ਲਾਸ਼ ਜਾ ਰਹੀ ਆ ਪੰਜਾਬ ਨੂੰ, ਸ਼ਹਾਦਤਾਂ ਹੋ ਰਹੀਆਂ ਨੇ। ਜਿਹੜੇ ਨੱਚਣ ਦੀ ਇਜਾਜ਼ਤ ਮੰਗਦੇ ਨੇ, ਕੀ ਉਹ ਇਸ ਘੋਲ ਦਾ ਹਿੱਸਾ ਨਹੀਂ? ਕਿ ਉਹਨਾਂ ਦੇ ਘਰੇ ਜੇ ਮੌਤ ਹੋਈ ਹੋਵੇ, ਉਹ ਡੈਕ ਲਾ ਕੇ ਭੰਗੜੇ ਪਾਉਣਗੇ ਟਰੈਕਟਰਾਂ ਤੇ? ਜੇ ਪਾਉਣਗੇ ਤਾਂ ਯਕੀਨਨ ਤੌਰ ਤੇ ਇਜਾਜ਼ਤ ਹੋਣੀ ਚਾਹੀਦੀ ਆ। ਜਦੋਂ ਤੁਹਾਡੇ ਘੋਲ 'ਚ ਸ਼ਹਾਦਤਾਂ ਹੋਈਆਂ ਹੋਣ, ਹੋ ਰਹੀਆਂ ਹੋਣ, ਅਸੀਂ ਹਰ ਰੋਜ਼ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਈਏ ਆਪਣੇ ਸ਼ਹੀਦਾਂ ਨੂੰ ਤੇ ਡੈਕਾਂ ਤੇ ਟਰੈਕਟਰਾਂ ਤੇ ਡੈਕ ਲਾ ਕੇ ਭੰਗੜੇ ਪਾਉਂਦੇ ਹੋਈਏ, ਤਾਂ ਅਸੀਂ ਲੱਗਦਾ ਕਿ ਉਸ ਘੋਲ ਦਾ ਸ਼ਾਇਦ ਹਿੱਸਾ ਨਹੀਂ। ਇਸ ਕਰਕੇ ਬੇਨਤੀ ਆ ਮੇਰੇ ਨੌਜਵਾਨ ਵੀਰਾਂ ਨੂੰ ਕਿ ਇਸ ਗੱਲ ਤੋਂ ਵੀ ਜਿਹੜੀ ਆ ਗੁਰੇਜ਼ ਕਰਨ ਦੀ ਜ਼ਰੂਰਤ ਆ। ਜਿੱਥੋਂ ਤੱਕ ਸਲਾਹਾਂ ਆਉਂਦੀਆਂ ਨੇ, ਬਹੁਤ ਸਾਰੇ ਬੰਦਿਆਂ ਨੇ ਕੂੜ ਪ੍ਰਚਾਰ ਕੀਤਾ ਕਿਸਾਨ ਜਥੇਬੰਦੀਆਂ ਬਾਰੇ, ਕੱਲੇ ਕੱਲੇ ਦਾ ਪ੍ਰਚਾਰ ਕੱਟਿਆ ਗਿਆ ਤੇ ਜਿਹੜਾ ਨਹੀਂ ਕੱਟਿਆ ਘੋਲ ਦੇ ਜਿੱਤ ਤੱਕ ਉਹ ਵੀ ਕੱਟਿਆ ਜਾਊਗਾ। ਜਦੋਂ ਆਰਡੀਨੈਂਸ ਲਾ ਕੇ ਆਈ ਸਰਕਾਰ ਚਾਰ ਜੂਨ ਨੂੰ, ਜਦੋਂ ਕਰੋਨਾ ਦੀ ਦਹਿਸ਼ਤ ਸੀ, ਤਾਂ ਜਿੰਨੇ ਆਹ ਜਥੇਬੰਦੀਆਂ ਦੇ ਆਗੂ ਸਹਿਬਾਨ ਬੈਠੇ ਆ ਸਟੇਜ ਤੇ, ਇਹ ਸਾਰੀਆਂ ਜਥੇਬੰਦੀਆਂ ਦੇ ਕਾਰਕੁਨਾਂ ਤੇ ਪੰਜਾਬ ਦੀ ਕੈਪਟਨ ਸਰਕਾਰ ਨੇ ਲਾਕਡਾਊਨ ਤੋੜਨ ਦਾ, ਕਰੋਨਾ ਦੀਆਂ ਪਾਬੰਦੀਆਂ ਦੀਆਂ ਉਲੰਘਣਾ ਕਰਨ ਦੇ ਜਿਹੜੇ ਆ ਪਰਚੇ ਦਰਜ ਹੋਏ ਆ। ਜਿੰਨਾ ਇਕੱਠ ਹੁਣ ਬਣ ਰਿਹਾ, ਜਦੋਂ ਇਹ ਮੂਵਮੈਂਟ ਸ਼ੁਰੂ ਹੋਈ ਆ, ਮੈਂ ਇੱਕ ਕਹਾਣੀ ਇੱਕ ਸਾਂਝੀ ਕਰਨੀ ਚਾਹੂੰਗਾ। ਘਟਨਾ ਇੱਕ ਬਜ਼ੁਰਗ ਨੇ ਸਾਡੇ ਨਾਲ ਕੀਤੀ ਜਦੋਂ ਸਾਂਝੀ। ਇੱਕ ਪਿੰਡ 'ਚ ਮੀਟਿੰਗ ਕਰਾਉਣ ਗਏ, ਸਿਰਫ ਸੱਤ ਬੰਦੇ ਮੀਟਿੰਗ ਸੁਣਨ ਆਏ ਕਿਉਂਕਿ ਪਿੰਡ 'ਚ ਦੋ ਵਿਆਹ ਸੀਗੇ। ਤਾਂ ਇੱਕ ਬੜਾ ਸਿਆਣੇ ਬਜ਼ੁਰਗ ਸਾਡੇ ਕੋਲੇ ਆਏ, ਉਹ ਕਹਿੰਦੇ ਬੇਟਾ ਲੱਗੇ ਰਹੋ। ਅਸੀਂ ਕਿਹਾ ਵੀ ਲੱਗੇ ਹੀ ਰਹਾਂਗੇ। ਉਹਨਾਂ ਨੇ ਇੱਕ ਬੜੀ ਕੀਮਤੀ ਗੱਲ ਸਾਨੂੰ ਦੱਸੀ। ਕਹਿੰਦੇ ਕਿ ਇੱਕ ਵਾਰ ਕਿਸਾਨ ਹਲ ਵਾਹ ਰਿਹਾ ਸੀ ਤੇ ਰੱਬ ਉਹਦੇ ਕੋਲੇ ਆਇਆ। ਉਹ ਕਹਿੰਦਾ ਮੈਂ ਬਾਰਾਂ ਸਾਲ ਲਈ ਕਾਲ ਪਾਤਾ, ਬਾਰਾਂ ਸਾਲ ਮੀਂਹ ਨਹੀਂ ਪੈਣਾਗਾ, ਤੂੰ ਕਿਹੜੀ ਗੱਲੋਂ ਟੱਕਰਾਂ ਮਾਰਨ ਲੱਗਿਆ ਹੋਇਆ, ਹਲ ਕਿਹੜੀ ਗੱਲੋਂ ਵਾਹੁਣ ਲੱਗਿਆ ਹੋਇਆ? ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਤੂੰ ਮੀਂਹ ਪਾਉਣਾ ਨਹੀਂ ਪਾਉਣਾ, ਪਰ ਮੈਂ ਹਲ ਤਾਂ ਵਾਹੀ ਜਾਣਾ। ਉਹ ਕਹਿੰਦਾ ਜਦੋਂ ਮੀਂਹ ਨਹੀਂ ਪੈਣਾ ਬਾਰਾਂ ਸਾਲ, ਇੱਥੇ ਕੋਈ ਫਸਲ ਹੀ ਨਹੀਂ ਹੋਣੀ, ਤੇ ਤੂੰ ਹਲ ਕਿਹੜੀ ਗੱਲੋਂ ਵਾਹ ਰਿਹਾ? ਤਾਂ ਉਹਨੇ ਕਿਹਾ ਕਿ ਜੇ ਬਾਰਾਂ ਸਾਲ ਤੁਸੀਂ ਕਿਹਾ ਮੀਂਹ ਨਹੀਂ ਪਾਉਣਾ, ਜੇ ਮੈਂ ਬਾਰਾਂ ਸਾਲ ਹਲ ਨਾ ਵਾਹਿਆ ਤੇ ਮੈਂ ਹਲ ਵਾਹੁਣਾ ਭੁੱਲ ਜੂੰਗਾ। ਤੇ ਕਹਿੰਦੇ ਰੱਬ ਤੇ ਇੰਨਾ ਅਸਰ ਹੋਇਆ, ਉਹਨੇ ਕਿਹਾ ਗੱਲ ਇਹਦੀ ਠੀਕ ਆ, ਜੇ ਇਹਨੇ ਬਾਰਾਂ ਸਾਲ ਹਲ ਨਾ ਵਾਹਿਆ, ਜੇ ਹਲ ਵਾਹੁਣਾ ਭੁੱਲ ਸਕਦਾ, ਜੇ ਮੈਂ ਬਾਰਾਂ ਸਾਲ ਮੀਂਹ ਨਾ ਪਾਇਆ ਤੇ ਕਿਤੇ ਮੈਂ ਵੀ ਮੀਂਹ ਪਾਉਣਾ ਨਾ ਭੁੱਲ ਜਾ। ਤੇ ਮੀਂਹ ਪੈ ਗਿਆ। ਉਹ ਕਿਸਾਨ ਨੇ ਜਿਹੜਾ ਹੈਗਾ ਉਹਦੀ ਹਿੰਮਤ, ਉਹਦਾ ਮਿਹਨਤ ਇੰਨਾ ਕੁਝ ਬਦਲਣ ਦੀ ਸਮਰੱਥਾ ਰੱਖਦੀ ਆ। ਔਰ ਉਹਨਾਂ ਦੀਆਂ ਕਿਸਾਨ ਜਥੇਬੰਦੀਆਂ ਦੀ ਹਿੰਮਤ ਤੇ ਇੰਨੀ ਸਮਰੱਥਾ ਸੀਗੀ ਕਿ ਅੱਜ ਜਿਹੜਾ ਹੈਗਾ ਉਹ ਇਤਿਹਾਸ ਦਾ ਚੱਕਾ ਜਿਹੜਾ ਘੁਮਾ ਕੇ ਰੱਖਤਾ, ਇੱਕ ਨਵਾਂ ਇਤਿਹਾਸ ਦਾ ਅਧਿਆਇ ਜਿਹੜਾ ਉਹ ਇਸ ਧਰਤੀ ਤੇ ਲਿਖਿਆ ਜਾ ਰਿਹਾ। ਉਸ ਤੋਂ ਅਗਲੀ ਗੱਲ, ਕਿ ਜਿਹੜੀ ਇਹ ਲੜਾਈ ਜਦੋਂ ਅਸੀਂ ਕਹਿੰਦੇ ਆ ਕਿ ਸਾਡੀ ਹੋਂਦ ਦੀ ਆ, ਸਾਡੀ ਹੋਂਦ ਸਾਡੀ ਜ਼ਮੀਨ ਦੇ ਨਾਲ ਆ, ਔਰ ਜਿਵੇਂ ਸਾਨੂੰ ਜ਼ਮੀਨ ਮਿਲੀ ਆ, ਜ਼ਮੀਨ ਬਚਾਈ ਵੀ ਉਸੇ ਤਰ੍ਹਾਂ ਜਾਣੀ ਆ। ਯੂਰਪ ਦੇ ਵਿੱਚ ਜਦੋਂ ਅਸੀਂ ਫਰਾਂਸ ਦੇ ਇਨਕਲਾਬ ਦੀ ਗੱਲ ਕਰਦੇ ਆ, ਜਦੋਂ ਜਗੀਰਦਾਰੀ ਨੂੰ ਉਲਟਾਇਆ ਗਿਆ ਸਤਾਰਾਂ ਸੌ ਉਨਾਨਵੇਂ ਦੇ ਵਿੱਚ, ਉਸ ਤੋਂ ਪੌਣੀ ਸਦੀ ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਖਾਲਸਾ ਇਨਕਲਾਬ ਸ਼ੁਰੂ ਹੋਇਆ, ਜਿਨੇ ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਕਹਿੰਦੇ ਕਿ ਜਦੋਂ ਗੁਰੂ ਸਾਹਿਬ ਨੇ ਬਾਬਾ ਜੀ ਨੂੰ ਪੰਜਾਬ ਵੱਲ ਤੋਰਿਆ, ਕਹਿੰਦੇ ਇੱਕ ਬਜ਼ੁਰਗ ਮਾਤਾ ਨੂੰ ਮਿਲੇ ਜਿਹਦੇ ਛੇ ਪੁੱਤ ਸੀ, ਜਿਹਨੂੰ ਕਿਹਾ ਕਿ ਇੱਕ ਪੁੱਤ ਮੈਨੂੰ ਦੇ, ਲੜਾਈ ਲੜੀ ਜਾ ਸਕੇ। ਤਾਂ ਉਹਨੇ ਕਿਹਾ, ਛੀਆਂ ਪੁੱਤਾਂ ਦੇ ਕੰਮ ਗਿਣਾਤੇ ਕਿ ਜਗੀਰਦਾਰਾਂ ਦੇ ਨੌਕਰ ਆ, ਇਹ ਫਲਾਣੇ ਦਾ ਪਾਣੀ ਭਰਨ ਜਾਣਾ, ਫਲਾਣੇ ਦਾ ਕੰਮ ਕਰਨ ਜਾਣਾ, ਫਲਾਣੇ ਦਾ ਕੰਮ ਕਰਨ ਜਾਣਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਜੇ ਮੈਂ ਇਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾ ਦਾਂ, ਤਾਂ ਬਜ਼ੁਰਗ ਮਾਤਾ ਕਹਿੰਦੀ ਫਿਰ ਇੱਕ ਛੱਡ ਜਾ ਤੇ ਪੰਜ ਲੈ ਜਾ। ਅੱਜ ਉਹੀ ਜ਼ਮੀਨਾਂ ਤੇ ਫੇਰ ਇੱਕੀਵੀਂ ਸਦੀ ਦਾ ਜਿਹੜਾ ਦਿੱਲੀ ਬੈਠਾ ਔਰੰਗਜ਼ੇਬ, ਉਹਦੀ ਅੱਖ ਆ, ਤੇ ਉਸ ਔਰੰਗਜ਼ੇਬ ਤੋਂ ਜੇ ਜ਼ਮੀਨਾਂ ਬਟਾਉਣੀਆਂ ਨੇ, ਉਸ ਮਾਤਾ ਨੇ ਪੰਜ ਤੋਰੇ ਸੀ। ਅੱਜ ਪੰਜਾਬ ਦੀ ਹਰ ਮਾਂ ਨੂੰ ਇੱਕ ਪੁੱਤ ਜਿਹੜਾ ਇੱਧਰ ਤੋਰਨ ਦੀ ਲੋੜ ਆ, ਜਿਹੜਾ ਇਸ ਬਾਰਡਰ ਤੇ ਆ ਕੇ ਬੈਠੇ। ਇਹ ਬਾਰਡਰ ਆ, ਇੱਥੋਂ ਅੱਗੇ ਦੁਸ਼ਮਣ ਨੂੰ ਵਧਣ ਨਹੀਂ ਦੇਣਾਗਾ। ਜਿਵੇਂ ਅਸੀਂ ਆਪਣੀਆਂ ਸਰਹੱਦਾਂ ਦੀ ਰਾਖੀ ਕਰਦੇ ਹਾਂ, ਇਹ ਸਰਹੱਦ ਆ ਜਿੱਥੇ ਅਸੀਂ ਨਾਕਾ ਲਾ ਕੇ ਬੈਠਣਾ ਕਿ ਅੰਬਾਨੀ ਅਡਾਨੀ ਸਾਡੀਆਂ ਜ਼ਮੀਨਾਂ ਵਾਲੇ ਪਾਸੇ ਜਿਹੜਾ ਉਹ ਅੱਖ ਨਾ ਕਰਨ, ਉਧਰ ਜਾ ਨਾ ਸਕਣ। ਇਸ ਕਰਕੇ ਇਸ ਅੰਦੋਲਨ ਨੂੰ ਸ਼ਾਂਤਮਈ ਰੱਖਣਾ, ਡਟੇ ਰਹਿਣਾ, ਸਬਰ ਦੀ ਸਾਡੇ ਲਈ ਪਰਖ ਆ। ਸਬਰ ਦਾ ਉਹਨਾਂ ਨੇ ਸਾਡੇ ਨੂੰ ਪਰਖਣਾ ਹੈਗਾ, ਪਰ ਸਾਡਾ ਸਬਰ ਇੰਨਾ ਹੈਗਾ ਕਿ ਇਹਦੀਆਂ ਜਿਹੜੀਆਂ ਧੁੰਮਾਂ ਨੇ ਦੁਨੀਆ ਦੇ ਵਿੱਚ ਪਈਆਂ ਹੋਈਆਂ ਨੇ, ਅਸੀਂ ਇਸੇ ਤਰ੍ਹਾਂ ਮੈਦਾਨ ਦੇ ਵਿੱਚ ਡਟੇ ਰਹਿਣਾ ਜਿੰਨਾ ਸਮਾਂ ਇਹਨਾਂ ਨੀਤੀਆਂ ਨੂੰ, ਇਹਨਾਂ ਕਾਨੂੰਨਾਂ ਨੂੰ ਪਿੱਛੇ ਨਹੀਂ ਧੱਕ ਦਿੱਤਾ ਜਾਂਦਾ। ਆਖਰੀ ਗੱਲ, ਕੱਲ ਵੀ ਰਾਜੇਵਾਲ ਸਾਹਿਬ ਬੋਲ ਕੇ ਗਏ ਆ, ਅਸੀਂ ਜਿਹੜਾ ਕੱਲ ਕੋਈ ਸੁਪਰੀਮ ਕੋਰਟ ਦੇ ਵਕੀਲਾਂ ਨੂੰ ਮਿਲੇ ਆ, ਪਹਿਲਾਂ ਵੀ ਆਪਾਂ ਜਿੰਨੀਆਂ ਬਹਿਸਾਂ ਹੋਈਆਂ ਨੇ ਕੇਂਦਰ ਦੀ ਸਰਕਾਰ ਦੇ ਨਾਲ, ਖੇਤੀਬਾੜੀ ਮੰਤਰੀ ਦੇ ਨਾਲ, ਉਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਹਰਾਇਆ, ਪਰ ਫੇਰ ਵੀ ਕਿਤੇ ਨਾ ਕਿਤੇ ਜਿਹੜੀ ਸਰਕਾਰ ਵਾਰ-ਵਾਰ ਇਹ ਗੱਲ ਲੈ ਕੇ ਆਉਂਦੀ ਆ ਕਿ ਕਾਨੂੰਨ ਜਿਹੜੇ ਆ ਤੁਸੀਂ ਸੋਧਾਂ ਵਾਸਤੇ ਮਨਜ਼ੂਰ ਹੋ ਜਾਓ, ਮੰਨ ਜੋ ਸੋਧਾਂ ਵਾਸਤੇ। ਆਪਾਂ ਇਹ ਤੈਅ ਕੀਤਾ ਹੋਇਆ ਕਿ ਕਾਨੂੰਨ ਜਿਹੜੇ ਆ ਉਹ ਰੱਦ ਕਰਾਉਣੇ ਆ। ਇਹਦੇ ਚ ਇੱਕ ਅਹਿਮ ਗੱਲ ਜਿਹੜੀ ਸਾਡੇ ਸਮਝਣ ਦੀ ਜ਼ਰੂਰਤ ਆ, ਕਿ ਜਿਹੜਾ ਖੇਤੀਬਾੜੀ ਵਾਲਾ ਮਾਮਲਾ, ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਤਿੰਨ ਸੂਚੀਆਂ ਨੇ ਕਾਨੂੰਨ ਬਣਾਉਣ ਦੇ ਬਾਰੇ, ਇੱਕ ਯੂਨੀਅਨ ਲਿਸਟ ਆ, ਇੱਕ ਸਟੇਟ ਲਿਸਟ ਆ, ਇੱਕ ਕਨਕਰੈਂਟ ਲਿਸਟ ਆ। ਔਰ ਜਿਹੜਾ ਖੇਤੀਬਾੜੀ ਦਾ ਮਾਮਲਾ ਉਹ ਸੂਬਿਆਂ ਦੇ ਅਧਿਕਾਰਾਂ ਦੇ ਵਿੱਚ ਆਉਂਦਾ ਕਿ ਖੇਤੀਬਾੜੀ ਬਾਰੇ ਸਿਰਫ ਸੂਬੇ ਕਾਨੂੰਨ ਬਣਾ ਸਕਦੇ ਆ। ਔਰ ਜੇਕਰ ਅੱਜ ਅਸੀਂ ਉਹਨਾਂ ਦੇ ਕਾਨੂੰਨ ਦੇ ਵਿੱਚ ਨੜਿਨਵੇਂ ਪੁਆਇੰਟ ਨੌ ਪਰਸੈਂਟ ਵੀ ਸੋਧਾਂ ਕਰਾ ਜਾਂਦੇ ਆ, ਜਿਹੜਾ ਉਹ ਕਹਿੰਦੇ ਖੋਲ ਰਹਿਣ ਦਿਓ, ਖੋਲ ਭਾਵੇਂ ਖੋਲ ਹੀ ਹੋਊਗਾ ਉਹ ਕਾਨੂੰਨ ਦਾ, ਪਰ ਉਹ ਕਾਨੂੰਨ ਖੇਤੀਬਾੜੀ ਬਾਰੇ ਹੋਊਗਾ। ਔਰ ਅਸੀਂ ਇਹ ਮੋਹਰ ਲਾ ਰਹੇ ਹੋਵਾਂਗੇ ਇਸ ਗੱਲ ਤੇ ਕਿ ਖੇਤੀਬਾੜੀ ਬਾਰੇ ਖੇਤੀਬਾੜੀ ਬਾਰੇ ਕਾਨੂੰਨ ਬਣਾਉਣ ਦਾ ਅਧਿਕਾਰ ਅਸੀਂ ਕੇਂਦਰ ਨੂੰ ਦੇ ਚੱਲੇ ਆ। ਇਸ ਕਰਕੇ ਅਸੀਂ ਸੂਬਿਆਂ ਦੇ ਹੱਕਾਂ ਤੇ ਜਿਹੜਾ ਡਾਕਾ ਪਊਗਾ, ਸੋਧਾਂ ਮਨਜ਼ੂਰ ਕਰਕੇ ਉਹ ਡਾਕੇ ਤੇ ਮੋਹਰ ਲਾ ਰਹੇ ਹੋਵਾਂਗੇ। ਇਸ ਕਰਕੇ ਮਾਮਲਾ ਸਿਰਫ ਕਾਨੂੰਨਾਂ ਦਾ ਨਹੀਂਗਾ, ਮਾਮਲਾ ਉਸ ਤਾਕਤ ਦੇ ਕੇਂਦਰੀਕਰਨ ਦਾ, ਔਰ ਉਸ ਤਾਕਤ ਦੇ ਕੇਂਦਰੀਕਰਨ ਨੂੰ ਅੱਜ ਲੋਕਾਂ ਦੀ ਤਾਕਤ ਦੇ ਕੇਂਦਰੀਕਰਨ ਨੇ ਠੱਲਣਾ। ਜਿਵੇਂ ਲੋਕਾਂ ਦੀ ਤਾਕਤ ਦਾ ਕੇਂਦਰ ਬਣ ਕੇ ਉੱਭਰੇ ਹੋ ਤੁਸੀਂ, ਉਸ ਮੋਦੀ ਸਰਕਾਰ ਨੂੰ, ਉਹਦੀਆਂ ਨੀਤੀਆਂ ਨੂੰ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਹਰਾਇਆ ਜਾ ਸਕਦਾ। ਔਰ ਇਹ ਘੋਲ ਸਿਰਫ ਕਾਨੂੰਨ ਰੱਦ ਕਰਾਉਣ ਤੱਕ ਸੀਮਤ ਨਹੀਂ ਰਹੂਗਾ। ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ ਇਹਦੇ ਬੜੇ ਸ਼ਾਨਦਾਰ ਜਿਹੜੇ ਆ ਉਹ ਰਿਜ਼ਲਟ ਆ ਉਹ ਆਏ ਆ। ਸਿਰਫ ਦੋ ਇਹਦੇ ਨਾਲ ਗੱਲਾਂ ਸਾਂਝੀਆਂ ਕਰੂੰਗਾ। ਪੰਜਾਬ ਦੇ ਲੋਕ ਇਸ ਗੱਲੋਂ, ਸਾਡੇ ਬਜ਼ੁਰਗ ਬੜੇ ਚਿੰਤਤ ਸੀ ਕਿ ਇੱਕ ਗੰਦੀ ਗਾਇਕੀ ਆ ਰਹੀ ਆ, ਲੱਚਰ ਗਾਇਕੀ ਆ ਰਹੀ ਆ, ਲੋਕਾਂ ਦੀਆਂ ਧੀਆਂ ਭੈਣਾਂ ਦੇ ਲੱਕ ਮਿਣੇ ਜਾ ਰਹੇ ਆ, ਇਸ ਤਰ੍ਹਾਂ ਦੇ ਗੀਤ ਆਏ ਆ। ਪਰ ਇਸ ਲਹਿਰ ਨੇ ਉਹ ਲੱਚਰ ਗਾਇਕੀ ਦੇ ਵੀ ਜਿਹੜੇ ਰੁੱਖ ਆ ਉਹ ਬਦਲ ਕੇ ਰੱਖਤੇ ਆ। ਬੱਸਾਂ 'ਚ ਸਾਡੀਆਂ ਧੀਆਂ ਭੈਣਾਂ ਚੜ੍ਹਦੀਆਂ ਸੀ, ਉਹ ਗੀਤ ਨਹੀਂ ਸੁਣ ਸਕਦੀਆਂ ਸੀ, ਪਰ ਅੱਜ ਸਾਡੀਆਂ ਬੱਸਾਂ ਦੇ ਵਿੱਚ ਵੀ ਸਾਡੇ ਸੰਘਰਸ਼ਾਂ ਦੇ ਗੀਤ ਚੱਲਦੇ ਆ। ਤੁਹਾਡੀ ਲਹਿਰ ਨੇ ਉਹ ਗੰਦ ਜਿਹੜਾ ਸੀਗਾ ਉਹ ਹੂੰਝ ਕੇ ਰੱਖਤਾ, ਔਰ ਉਹਨਾਂ ਹੀ ਕਲਾਕਾਰਾਂ ਨੂੰ ਜਿਹੜੇ ਹਥਿਆਰਾਂ ਤੇ ਨਸ਼ਿਆਂ ਦੇ ਗੀਤ ਗਾਉਂਦੇ ਸੀ, ਤੁਹਾਡੇ ਸੰਘਰਸ਼ ਦੀ ਬਾਤ ਪਾਉਣ ਵਾਸਤੇ ਮਜਬੂਰ ਕਰਤਾ। ਇਹ ਤੁਹਾਡੀ ਤਾਕਤ ਆ, ਇਹ ਤੁਹਾਡੀ ਤਾਕਤ ਆ, ਤੁਸੀਂ ਇਤਿਹਾਸ ਸਿਰਜਣ ਜਾ ਰਹੇ ਹੋ। ਤੁਸੀਂ ਇਹ ਵੀ ਦੇਖੋ ਕਿ ਪੰਜਾਬ ਜਿਹੜਾ ਆਪਾਂ ਮੰਨਦੇ ਆ ਕਿ ਜਦੋਂ ਹਰੇ ਇਨਕਲਾਬ ਦਾ ਉੱਥੇ ਖੇਤੀ ਮਾਡਲ ਲਾਗੂ ਲਾਗੂ ਹੋਇਆ, ਅਸੀਂ ਮੰਨਦੇ ਕਿ ਹਰਾ ਇਨਕਲਾਬ ਨਹੀਂ, ਉਹ ਹਰਾ ਘੱਲੂਘਾਰਾ ਜਿਹੜਾ ਪੀੜਦਾ ਜਾ ਰਿਹਾ ਪੰਜਾਬ ਨੂੰ। ਕਦੇ ਤਿੰਨ ਖੁਦਕੁਸ਼ੀ ਦੀਆਂ ਖਬਰਾਂ, ਕਦੇ ਚਾਰ ਖੁਦਕੁਸ਼ੀਆਂ ਦੀਆਂ ਖਬਰਾਂ। ਔਰ ਜਦੋਂ ਦੀ ਇਹ ਲੜਾਈ ਚੱਲੀ ਆ, ਪੰਜਾਬ ਬਚ ਹੀ ਲੜਾਈ ਦੇ ਮੈਦਾਨ 'ਚ ਸਕਦਾ, ਪੰਜਾਬ ਦੀ ਹੋਂਦ ਹੀ ਜੂਝਣ ਦੇ ਨਾਲ ਆ। ਔਰ ਜਦੋਂ ਦਾ ਇਹ ਜੂਝਣ ਵਾਸਤੇ ਤੁਸੀਂ ਮੈਦਾਨ 'ਚ ਆ ਗਏ ਹੋ, ਤੁਹਾਨੂੰ ਅਖਬਾਰਾਂ 'ਚ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀ ਹੁਣ ਖਬਰ ਨਹੀਂ ਮਿਲਦੀਗੀ। ਪੰਜਾਬ 'ਚੋਂ ਨਿਰਾਸ਼ਾ, ਨਸ਼ਾ, ਉਦਾਸੀ, ਡਿਪਰੈਸ਼ਨ ਸਭ ਕੁਝ ਚੱਕ ਦੇਣਾ ਇਸ ਘੋਲ ਨੇ।
ਇਸ ਕਰਕੇ ਇਹਦੀ ਜਿੱਤ ਨੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਰਾਹ ਰੁਸ਼ਨਾਉਣੇ ਆ, ਹਨੇਰੇ ਖਤਮ ਕਰਨੇ ਆ, ਸੂਰਜ ਵਾਂਗੂ ਚਮਕਣਾ ਇਸ ਘੋਲ ਨੇ। ਔਰ ਇਸ ਆਸ ਦੇ ਨਾਲ ਕਿ ਤੁਸੀਂ ਇਸ ਘੋਲ ਦੀ ਦੁਨੀਆ 'ਚ ਜਿੱਥੇ ਵੀ ਬੈਠੇ ਹੋ, ਜਿੱਥੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚੋਂ, ਜਿਸ ਵੀ ਤਰੀਕੇ ਦੇ ਨਾਲ ਇਸ ਘੋਲ ਦੀ ਮਦਦ ਕਰ ਸਕਦੇ ਹੋ, ਕਰੋ। ਜਿਹੜੇ ਘਰਾਂ 'ਚ ਬੈਠੇ ਹੋ ਉਹ ਇੱਥੇ ਆਓ, ਪਰ ਸਿਰਫ ਤੇ ਸਿਰਫ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਇਹ ਲਹਿਰ ਉਸਾਰੀ ਆ, ਸਹਿਯੋਗ ਇਹਦੇ ਚ ਲੱਖਾਂ ਲੋਕਾਂ ਦਾ, ਕਰੋੜਾਂ ਲੋਕਾਂ ਦਾ, ਪਰ ਜਿਸ ਸ਼ਾਨਦਾਰ ਅਗਵਾਈ ਨੇ ਇਹ ਘੋਲ ਉਸਾਰਿਆ, ਇਸ ਘੋਲ ਨੂੰ ਅੰਜਾਮ ਤੱਕ ਵੀ ਇਹੀ ਸ਼ਾਨਦਾਰ ਅਗਵਾਈ ਪਹੁੰਚਾਊਗੀ। ਜੋ ਇਹ ਕਿਸਾਨ ਜਥੇਬੰਦੀਆਂ ਫੈਸਲਾ ਕਰਨਗੀਆਂ ਉਹਦੇ ਤੇ ਫੁੱਲ ਚੜਾਉਂਦੇ ਜਾਇਓ। ਮੈਂ ਦਾਅਵੇ ਨਾਲ ਕਹਿਣਾ ਕਿ ਨਗਾਰੇ ਵਜਾਉਂਦੇ ਜਿੱਤ ਤੋਂ ਇੱਥੋਂ ਪੰਜਾਬ ਦੇ ਵਿੱਚ ਜਾਵਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।